ਉਹ ਨਾ ਇੱਕ ਰਾਜਾ ਸੀ ਤੇ ਉਹ ਰਾਜੇ ਨੇ ਆਵਾਜ਼ ਮਾਰ ਕੇ ਆਪਣੀ ਦਰਬਾਰ ਦੇ ਵਿੱਚ ਆਖਿਆ ਵੀ ਗੱਲ ਏਦਾਂ, ਮੇਰੇ ਦਰਬਾਰ 'ਚ ਉਹ ਬੰਦਾ ਆਵੇ, ਇਨਾਮ ਦਊਂਗਾ, ਜਿਹੜਾ ਬੰਦਾ ਆਪਣੀ ਘਰਵਾਲੀ ਤੋਂ ਨਹੀਂ ਡਰਦਾ, ਜਿਹੜਾ ਬੰਦਾ ਆਪਣੀ ਸਰਦਾਰਨੀ ਤੋਂ ਨਹੀਂ ਡਰਦਾ। ਜਿਹੜਾ ਜਿੱਤ ਗਿਆ ਉਹਨੂੰ ਇੱਕ ਘੋੜਾ ਤੇ ਜਿਹੜਾ ਹਾਰ ਗਿਆ ਉਹਨੂੰ ਇੱਕ ਸੇਬ। ਹੁਣ ਜਿਹੜਾ ਆਵੇ ਉਹ ਹਾਰ ਜੇ। ਉਹ ਪਿੰਡ ਤੋਂ ਬਾਹਰ-ਬਾਹਰ ਨਾ ਇੱਕ ਝੁੱਗੀ 'ਚ ਦੋਵੇਂ ਜੀ ਰਹਿੰਦੇ ਸੀ। ਉਹ ਸਰਦਾਰਨੀ ਆਂਦੀ ਵੀ ਡਰਦਾ ਤੇ ਤੂੰ ਮੇਰੇ ਤੋਂ ਬਥੇਰਾ, ਉੱਥੇ ਜਾ ਕੇ ਝੂਠ ਮਾਰ ਦੇ, ਮੈਂ ਵੀ ਮਾੜਾ ਮੋਟਾ ਮੰਨ ਜੂ ਵੀ ਹਾਂ ਵੀ ਮੈਂ ਬਹੁਤ ਡਰਦੀ ਇਹ ਤੋਂ, ਵੀ ਕੁਝ ਨਾ ਕੁਝ ਤੇ ਘਰ ਨੂੰ ਲਿਆ। ਹੁਣ ਸਰਦਾਰ ਤੁਰਿਆ ਤੇ ਰਾਜੇ ਕੋ ਆ ਗਿਆ। ਰਾਜੇ ਨੂੰ ਆ ਕੇ ਆਂਦਾ, ਲਓ ਵੀ ਆਪਾਂ ਤੇ ਨਹੀਂ ਜੇ ਡਰਦੇ, ਆਪਾਂ ਤੇ ਨਹੀਂ ਜੇ ਕਰਦੇ ਪਰਵਾਹ। ਉਹਦਾ ਤੇ ਆਖਾ ਮੰਨੀਦਾ ਹੀ ਨਹੀਂ। ਰਾਜਾ ਬੜਾ ਖੁਸ਼ ਹੋਇਆ ਵੀ ਇੱਕ ਮਰਦ ਤੇ ਨਿੱਤਰਿਆ। ਉਹਨੇ ਕਾਲੇ ਰੰਗ ਦਾ ਘੋੜਾ ਦੇ ਕੇ ਆਖਿਆ, ਲੈ ਵੀ ਤੇਰਾ ਇਨਾਮ। ਉਹ 15 ਕੁ ਮਿੰਟ ਹੀ ਫੇਰ ਮੁੜ ਆਇਆ। ਕਹਿਣ ਲੱਗਾ, ਰਾਜਾ ਸਾਹਿਬ, ਜੇ ਕਾਲੇ ਦੀ ਬਜਾਏ ਚਿੱਟਾ ਦੇ ਦਿਓ ਤੇ। ਉਹਨੇ ਆਖਿਆ, ਕਿਉਂ? ਕਹਿੰਦਾ, ਸਰਦਾਰਨੀ ਨਹੀਂ ਮੰਨਦੀ। ਕਹਿੰਦਾ, ਘੋੜਾ ਬੰਨ੍ਹ ਤੇ ਸੇਬ ਖਾ, ਆਖੇ ਤੇ ਤੂੰ ਵੀ ਉਹਦੇ ਲੱਗਦਾ। ਲਓ ਜੀ, ਰਾਜਾ ਰਾਤ ਨੂੰ ਗਿਆ ਸੌਂ। ਅੱਧੀ ਰਾਤ ਹੋਈ, ਬੂਹਾ ਖੜਕਿਆ, ਵਜ਼ੀਰ ਆ ਗਿਆ। ਵਜ਼ੀਰ ਆ ਕੇ ਬੂਹਾ ਖੜਕਾ ਕੇ ਕਹਿੰਦਾ, ਰਾਜਾ ਸਾਹਿਬ, ਇੱਕ ਜ਼ਰੂਰੀ ਗੱਲ ਕਰਨੀ ਤੁਹਾਡੇ ਨਾਲ। ਮੈਂ ਆਖਿਆ, ਕੀ ਹੋਇਆ? ਕਹਿਣ ਲੱਗਾ, ਚਲੋ ਜਿੱਤੇ ਨੂੰ ਤੇ ਘੋੜਾ, ਹਾਰੇ ਨੂੰ ਸੇਬ ਕਿਉਂ? ਜੇ ਹਾਰੇ ਨੂੰ ਕੁਝ ਦੇਣਾ ਸੀ, ਆਟਾ ਦੇ ਦੇਨੋ, ਚੌਲ ਦੇ ਦੇਨੋ, ਕਣਕ ਦੇ ਦੇਨੋ, ਉਹਨੂੰ ਸੇਬ ਕਿਹੜੀ ਗੱਲੋਂ? ਰਾਜਾ ਮੱਥੇ ਤੇ ਹੱਥ ਮਾਰ ਕੇ ਆਂਦਾ, ਸੋਚਿਆ ਤੇ ਮੈਂ ਵੀ ਇਹੋ ਕੁਝ ਸੀ, ਮੇਰੇ ਵਾਲੀ ਨਹੀਂ ਮੰਨਦੀ, ਉਹ ਕਹਿੰਦੀ ਸੇਬ ਹੀ ਦੇਣਾ ਹੈ। ਵਜ਼ੀਰ ਆਂਦਾ ਵੀ ਦੁਪਹਿਰ ਵਾਲੇ ਬੰਦੇ ਦਾ ਜੂਠਾ ਪਿਆ ਵਾ, ਵੀ ਉਹ ਖਾਓਗੇ ਕਿ ਨਵਾਂ ਕੱਟ ਕੇ ਲਿਆਈਏ ਤੁਹਾਡੇ ਲਈ? ਹੁਣ ਰਾਜਾ ਵੀ ਹਾਰ ਗਿਆ। ਰਾਜਾ ਨਾਲੇ ਤੇ ਸੇਬ ਖਾਵੇ ਤੇ ਨਾਲੇ ਵਜ਼ੀਰ ਆਂਦਾ, ਓ ਨਿਕੰਮਿਆ, ਦਿਨੇ ਮਰ ਜਾਨੋ, ਅੱਧੀ ਰਾਤ ਜਿਉਂ ਭੱਜਾ ਆਇਓ, ਹੁਣ ਕਿਉਂ ਪੁੱਛਣ ਆਇਓ? ਕਹਿੰਦਾ, ਆਉਣਾ ਤੇ ਦਿਨੇ ਹੀ, ਉਹ ਮੇਰੇ ਵਾਲੀ ਨਹੀਂ ਟਿਕਣ ਦਿੰਦੀ, ਕਹਿੰਦੀ ਹੁਣੇ ਜਾ ਕੇ ਪੁੱਛ ਕੇ ਆ। ਕਹਿੰਦਾ, ਸੇਬ ਅਜੇ ਅੱਧਾ ਹੀ ਖਾਧਾ ਵਾ, ਅੱਧਾ ਤੇਰਾ ਰਹਿੰਦਾ ਵਾ। ਇਸ ਕਰਕੇ ਭਾਈ ਇਹ ਘਰ ਚੱਲਦਾ ਇਹਨਾਂ ਦੇ ਸਿਰਾਂ ਤੇ। ਤੇ ਕਈ ਵਾਰੀ ਬੰਦਾ ਸਾਡੇ ਨਾਲ ਗਵਾਂਢ ਇੱਕ ਬੰਦਾ ਉਹ ਇੰਨੇ 'ਚ ਹੀ ਫਸ ਗਿਆ, ਉਹ ਬੜਾ ਉਹਦਾ ਰੋਅਬ ਪੂਰਾ ਗੱਲਬਾਤ, ਮੀਂਹ ਪਵੇ, ਮਾੜੀ ਕਿਸਮਤ ਘਰ ਦੀ, ਘਰ ਨਾ ਉਹ ਕਦੇ ਲਾਂ ਤੋਂ ਕੱਪੜੇ ਲਾਹ ਬੈਠਾ, ਉਹਨੂੰ ਕਿਸੇ ਨੇ ਉੱਤੋਂ ਵੇਖ ਲਿਆ ਚੁਬਾਰੇ ਤੋਂ, ਉਹਨੇ ਸਾਰੇ ਪਿੰਡ 'ਚ ਆਖਿਆ, ਲੈ ਵੀ ਇਹ ਕੱਪੜੇ ਵੀ ਸੁੱਕਣੇ ਪਾਉਂਦਾ ਜੇ ਘਰ ਦੇ, ਉਹ ਇਹਦੇ ਕੱਪੜੇ ਵੀ ਧੋਂਦਾ ਜੇ ਘਰ ਵਾਲੀ ਦੇ ਨਾਲ। ਉਹ ਮੱਥੇ ਤੇ ਹੱਥ ਮਾਰ ਕੇ ਰੋਵੇ, ਕਹਿੰਦਾ, ਲੋਕੋ, ਮੈਂ ਕੱਪੜੇ ਲਾਹੁਣ 'ਚ ਹੀ ਫਸ ਗਿਆ। ਮੀਆਂ ਬੀਬੀ ਦਾ ਕੰਮ ਇੱਕ ਦੂਜੇ ਦਾ ਕਰ ਵੀ ਲਓ ਤੇ ਕੁਝ ਲੱਥ ਨਹੀਂ ਜਾਂਦਾ। ਵੇਖੋ, ਇੱਕ ਟਾਇਰ ਪੈਂਚਰ ਹੋ ਜਾਏ ਤੇ ਆਪਾਂ ਚਲਾ ਕੇ ਖੜਦੇ ਹੀ ਆ ਵੀ ਪੈਂਚਰ ਵਾਲੀ ਦੁਕਾਨ ਤੱਕ ਇੱਕ ਨਾ ਹੀ ਲੈ ਜਾਈਏ।
ਇਸੇ ਤਰ੍ਹਾਂ ਜ਼ਿੰਦਗੀ ਹੈ ਮੀਆਂ ਬੀਵੀ ਦੀ। ਬੱਚੇ ਸਾਂਭਣੇ ਤੁਸੀਂ ਜ਼ਿੰਮੇਵਾਰੀਆਂ ਨਾਲ। ਜੇ ਘਰ ਦਾ ਕੋਈ ਬੰਦਾ ਕੰਮ ਕਰਾ ਵੀ ਦੂ, ਕਿਤੇ ਗਹਿਣਾ ਨਹੀਂ ਲੱਥ ਜਾਂਦਾ ਸਾਡਾ। ਜੇ ਉਹ ਘਰ ਦੇ ਸਾਰੇ ਕੰਮ ਕਰੇ ਤੇ ਆਪਾਂ ਵੀ ਇੱਕ ਦੋ ਕਰ ਦਿਆਂਗੇ। ਇਹਦੇ 'ਚ ਇਹ ਨਹੀਂ ਹੁੰਦਾ ਵੀ ਮੈਂ ਥੱਲੇ ਲੱਗ ਗਿਆ ਜਾਂ ਮੈਂ ਕਮਜ਼ੋਰ ਪੈ ਗਿਆ। ਸੰਸਾਰ ਚਲਾਉਣ ਵਾਸਤੇ, ਘਰ ਚਲਾਉਣ ਵਾਸਤੇ ਕੰਪਰੋਮਾਈਜ਼ ਜ਼ਿੰਦਗੀ 'ਚ ਕਰਨੇ ਪੈਂਦੇ। ਤੇ ਜਿਨ੍ਹਾਂ ਘਰਾਂ 'ਚ ਸਮਝੌਤੇ ਨਾਲ ਜ਼ਿੰਦਗੀ ਚੱਲਦੀ ਆ, ਉਹਨਾਂ ਲੋਕਾਂ ਦੇ ਘਰਾਂ 'ਚ ਸਵਰਗ ਆ। ਤੇ ਜਿਨ੍ਹਾਂ ਲੋਕਾਂ 'ਚ ਸਮਝੌਤਾ ਨਹੀਂ ਨਾ ਹੈਗਾ ਮੀਆਂ ਬੀਵੀ 'ਚ, ਉਹ 50-50 ਲੱਖ ਦੀਆਂ ਕੋਠੀਆਂ 'ਚ ਬੈਠੇ ਵੀ ਨਰਕ ਭੋਗਣ ਡਏ ਆ। ਤੇ ਜਿਹੜੇ ਇੱਕ ਦੂਜੇ ਨੂੰ ਸਮਝ ਕੇ ਚੱਲਦੇ ਆ ਵੀ ਕੋਈ ਗੱਲ ਨਹੀਂ, ਇੱਕ ਦੂਜੇ ਨੂੰ ਸਮਝ ਲਿਆ, ਉਹਨਾਂ ਕੱਚੀਆਂ ਕੁੱਲੀਆਂ 'ਚ ਬਹਿ ਕੇ ਵੀ ਸਵਰਗ ਬਣਾਇਆ। ਇੱਕ ਵਾਰ ਸਾਰੀ ਸੰਗਤ ਆਖੋ ਸਤ।